Worldwide BSP supporter ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ Rakesh Kumar Sandhi ਹਾਜ਼ਰ ਹਾਂ ਪ੍ਰੋਗਰਾਮ ਬਹੁਜਨ ਮੁੱਦੇ ਲੈ ਕੇ। ਸਟੂਡੀਓ ਦੇ ਵਿੱਚ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਮੌਜੂਦ ਹਨ Worldwide BSP Supporters team ਦੇ ਜੂਝਾਰੂ ਸਾਥੀ ਸੁਰਜੀਤ ਝੰਡੇਰ ਜੀ। ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਰਜੀਤ ਸਾਹਿਬ, ਬਹੁਤ ਬਹੁਤ ਸਵਾਗਤ।
ਧੰਨਵਾਦ ਰਾਕੇਸ਼ ਜੀ, ਜੈ ਭੀਮ, ਜੈ ਭਾਰਤ। ਸਾਰੇ ਹੀ ਸਰੋਤਿਆਂ ਨੂੰ, ਸੁਣਦੇ ਜਿੰਨੇ ਵੀ ਸਰੋਤੇ ਆ, ਉਹਨਾਂ ਨੂੰ ਜੈ ਭੀਮ, ਜੈ ਭਾਰਤ ਜੀ।
jhander ਸਾਹਿਬ, ਬਾਕੀ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਤੁਸੀਂ Worldwide BSP Supporters ਔਰ ਆਪਣੇ ਬਾਰੇ ਜਾਣਕਾਰੀ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੋ।
ਹਾਂਜੀ ਰਾਕੇਸ਼ ਜੀ, Worldwide BSP Supporter ਨਾਲ ਲਗਭਗ ਮੈਂ ਸੰਨ 2020 ਦੇ ਵਿੱਚ ਜੁੜਿਆ, ਲੋਕਡਾਊਨ ਤੋਂ ਪਹਿਲਾਂ।
ਜੀ।
ਸੋ Worldwide BSP Supporter ਦਾ ਜਿਹੜਾ ਕੰਮ ਕਰਨ ਦਾ ਤਰੀਕਾ, ਜਦੋਂ ਅਸੀਂ ਪਹਿਲਾਂ ਇਹਨਾਂ ਨਾਲ ਜੁੜੇ ਆ, ਦੇਖਿਆ, ਸੋ Worldwide BSP Supporter ਦਾ ਜਿਹੜਾ ਕੰਮ ਕਰਨ ਦਾ ਤਰੀਕਾ, ਉਹ ਸਾਨੂੰ ਬਹੁਤ ਵਧੀਆ ਲੱਗਿਆ। ਉਹਦਾ ਕਾਰਨ ਇਹ ਹੈ ਕਿ Worldwide BSP Supporter ਦੇ ਵਿੱਚ ਕੋਈ ਅਹੁਦੇਦਾਰੀ ਨਹੀਂ, ਕੋਈ ਕੈਸ਼ੀਅਰ ਨਹੀਂ, ਕੋਈ ਮਤਲਬ ਮੈਨੇਜਰ ਨਹੀਂ ਗਾ। ਇਹਨਾਂ ਜਿਹੜਾ ਸਾਡਾ ਕੰਮ ਕਰਨ ਦਾ ਤਰੀਕਾ, ਉਹ ਡਾਇਰੈਕਟਲੀ ਬਹੁਜਨ ਸਮਾਜ ਪਾਰਟੀ ਨੂੰ ਸੱਤਾ 'ਚ ਲਿਆਉਣ ਦੇ ਲਈ ਆ। ਸੋ ਜਦੋਂ ਕਿਤੇ ਵੀ ਤੁਸੀਂ ਕਿਸੇ ਪਲੇਟਫਾਰਮ ਤੇ ਜਾਂਦੇ, ਜਦੋਂ ਤੁਹਾਨੂੰ ਇਹ ਚੀਜ਼ ਮਿਲੂਗੀ, ਤੁਸੀਂ ਆਟੋਮੈਟਿਕਲੀ ਉਸ ਗਰੁੱਪ ਦੇ ਨਾਲ, ਉਸ ਪਲੇਟਫਾਰਮ ਦੇ ਨਾਲ ਕੰਮ ਕਰਨ ਦਾ ਯਤਨ ਜ਼ਰੂਰ ਕਰੋਗੇ। ਸੋ Worldwide BSP Supporter ਦੇ ਨਾਲ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕੰਮ ਕਰਕੇ। ਸੋ ਉਹਦਾ ਇੱਕ ਸਾਡਾ ਜਿਵੇਂ ਕਿ ਲੋਕ ਹੈ ਨਾ, ਗੁੰਮਰਾਹ ਹੁੰਦੇ ਆ, ਕਈ ਲੋਕ ਜਿਹੜੇ ਆ ਸਾਡੇ ਖਿਲਾਫ ਪੋਸਟਾਂ ਪਾਉਂਦੇ ਆ। ਸੋ Worldwide BSP Supporter ਜਿਹੜਾ ਹੈ, ਉਹ ਨਾ ਹੀ ਕੋਈ Kuwait ਵਾਲਾ ਅਮਰੀਕਾ ਨੂੰ ਪੈਸੇ ਦਿੰਦਾ, ਨਾ ਅਮਰੀਕਾ Kuwait ਨੂੰ ਦਿੰਦੀ ਆ। Worldwide BSP Supporter ਦਾ ਜਿਹੜਾ ਕੰਮ ਕਰਨ ਦਾ ਤਰੀਕਾ ਉਹ ਇਹ ਆ ਕਿ ਜਿਹੜੀ ਸਾਡੀ ਡਿਊਟੀ ਲੱਗ ਗਈ ਆ, ਜਾਂ ਦੁਬਈ ਦੀ ਟੀਮ ਨੂੰ, ਜਾਂ Kuwait ਦੀ ਟੀਮ ਨੂੰ, ਜਾਂ ਬਹਿਰੀਨ ਦੀ ਟੀਮ ਨੂੰ, ਜਾਂ ਇਟਲੀ ਦੀ ਟੀਮ ਨੂੰ, ਫਰਾਂਸ ਦੀ ਟੀਮ ਨੂੰ, ਸੋ ਸਾਡਾ 27 ਕੰਟਰੀਆਂ ਵਿੱਚ Worldwide BSP Supporter ਚੱਲਦਾ। ਉਹ ਆਪਣੀ ਜਿਹੜੀ ਜਿੱਥੇ ਦੀ ਟੀਮ ਆ, ਜਿਹੜੀ ਉਹਨੂੰ ਜ਼ਿੰਮੇਵਾਰੀ ਮਿਲੀ ਆ, ਉਹ ਜ਼ਿੰਮੇਵਾਰੀ ਉਹੀ ਕੰਟਰੀ ਨਿਭਾਉਂਦੀ ਆ, ਦੂਸਰੀ ਕੰਟਰੀ ਉਹਦੇ ਵਿੱਚ ਇੰਟਰਫੇਅਰ ਨਹੀਂ ਕਰਦੀ। ਸੋ ਇਸ ਕਰਕੇ ਸਾਨੂੰ ਵਰਲਡਵਾਈਡ ਦਾ ਕੰਮ ਜਿਹੜਾ ਬਹੁਤ ਵਧੀਆ ਲੱਗਦਾ। ਸੋ ਵਰਲਡਵਾਈਡ ਦੇ ਨਾਲ ਹਮੇਸ਼ਾ ਅਸੀਂ ਜੁੜੇ ਰਹਾਂਗੇ, ਕਿਉਂਕਿ ਵਰਲਡਵਾਈਡ ਦਾ ਜਿਹੜਾ ਕੰਮ ਕਰਨ ਦਾ ਮਕਸਦ ਆ, ਉਹ ਬਹੁਜਨ ਸਮਾਜ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਉਣਾ।
jhander ਸਾਹਿਬ, ਜਿੱਦਾਂ ਤੁਸੀਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਹੋ ਔਰ ਪੰਜਾਬ ਦੇ ਮੌਜੂਦਾ ਹਾਲਾਤ ਜਿਹੜੇ ਉਹਨਾਂ ਨੂੰ ਦੇਖ ਕੇ ਲੱਗਦਾ ਕਿ ਸਰਕਾਰਾਂ ਕਿੰਨੀਆਂ ਕੁ ਇਸ ਚੀਜ਼ ਨੂੰ ਲੈ ਕੇ ਜ਼ਿੰਮੇਵਾਰ ਹਨ ਜਾਂ ਲੋਕਾਂ ਦੇ ਕੀ ਹਾਲਾਤ ਹਨ?
ਦੇਖੋ, ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ, ਉਹ ਇਸ ਵੇਲੇ ਬਹੁਤ ਹੀ ਜ਼ਿਆਦਾ ਮਾੜੇ ਆ। ਜਿਵੇਂ ਕਿ ਦੇਖਿਆ, ਮੈਂ ਖੁਦ ਗਿਆ, ਮੈਂ ਚੇਤਾ ਪਿੰਡ ਗਿਆ, ਲਾਵੇ ਗਿਆ, ਹਲਕਾ ਬੰਗਾ ਵਿੱਚ, ਸਾਡੇ ਹਲਕਾ ਬੰਗਾ ਦੇ ਇੰਚਾਰਜ ਪ੍ਰਵੀਨ ਬੰਗਾ ਜੀ, ਜਨਰਲ ਸਕੱਤਰ ਪੰਜਾਬ, ਉਹਨਾਂ ਦੇ ਨਾਲ ਮੈਂ ਘੁੰਮਿਆ, ਉਹਨਾਂ ਨਾਲ ਦੌਰਾ ਕੀਤਾ ਤੇ ਮੈਂ ਉਹਨਾਂ ਨਾਲ ਪਾਰਟੀ ਦੇ ਲਈ ਕੰਮ ਜਿਹੜੇ ਕਰਦੇ ਆ, ਉਹਨਾਂ ਦੇ ਨਾਲ ਮੈਂ ਆਪ ਫੀਲਡ ਦੇ ਵਿੱਚ ਗਿਆ। ਮੈਂ ਦੇਖਿਆ ਜਾ ਕੇ, ਜਿਹੜਾ ਸਰਕਾਰਾਂ ਆ, ਮੌਜੂਦਾ ਸਰਕਾਰਾਂ ਆ, ਇਹ ਆਪਾਂ ਹੁਣ ਜਿਵੇਂ ਕਿ ਲੋਕ ਕਹਿੰਦੇ ਆ ਕੁਦਰਤ ਦੀ ਮਾਰ ਆ, ਮੈਂ ਨਹੀਂ ਸਮਝਦਾ ਕਿ ਕਿਉਂਕਿ ਜਿਹੜੀਆਂ ਸਰਕਾਰਾਂ ਆ, ਮੌਜੂਦਾ ਸਰਕਾਰਾਂ ਆ, ਉਹਨਾਂ ਨੇ ਜਦੋਂ ਪਤਾ ਕਿ ਬਰਸਾਤ ਆ ਰਹੀ ਆ, ਮੀਂਹ ਦਾ ਮੌਸਮ ਆ ਰਿਹਾ ਆ, ਉਹਨਾਂ ਨੂੰ ਜਿਹੜਾ ਜਿੰਨੇ ਵੀ ਹਲਕੇ ਦੇ ਐਮਐਲਏ ਆ, ਜਦੋਂ ਉਹਨਾਂ ਨੂੰ ਇਹ ਪੈਸਾ ਭੇਜਿਆ ਗਿਆ ਆ ਸਫਾਈਆਂ ਕਰਾਉਣ ਦਾ, ਡਰੇਨਾਂ ਸਾਫ਼ ਕਰਾਉਣ ਦਾ, ਨਹਿਰਾਂ ਸਾਫ਼ ਕਰਾਉਣ ਦਾ, ਉਹ ਕਰਾਈਆਂ ਨਹੀਂ, ਉਹਨਾਂ ਦੇ ਬੰਨ੍ਹ ਪੱਕੇ ਕਰਾਉਣ ਦਾ। ਜਦੋਂ ਤੁਸੀਂ ਉਹ ਯਤਨ ਨਹੀਂ ਕੀਤਾ, ਜਦੋਂ ਤੁਸੀਂ ਪਹਿਲਾਂ ਉਹਦੀ ਤਿਆਰੀ ਨਹੀਂ ਕੀਤੀ, ਤੇ ਉਹ ਬੰਨ੍ਹ ਟੁੱਟਣਗੇ।
ਉਹ ਲਾਜ਼ਮ ਟੁੱਟਣਗੇ। ਔਰ ਉਹ ਮੈਂ ਸਮਾਜ ਨੂੰ ਵੀ ਕਹਿਣਾ ਚਾਹੁੰਦਾ ਕਿ ਅੱਗੇ ਤੋਂ ਵੀ ਜਦੋਂ ਤੁਹਾਡੇ ਕੋਲ ਕੋਈ ਕਿਸੇ ਵੀ ਹਲਕੇ ਦਾ ਕੋਈ ਐਮਐਲਏ ਆਉਂਦਾ ਆ, ਤਾਂ ਉਹਨੂੰ ਇਹ ਸਵਾਲ ਜ਼ਰੂਰ ਕਰੋ ਵੀ ਸਾਡੇ ਪਿੰਡਾਂ ਦੇ ਵਿੱਚ ਜਿਹੜੀ ਸਾਡੀਆਂ ਬਈਆਂ ਆ, ਜਿਹੜੀਆਂ ਸਾਡੀਆਂ ਡਰੇਨਾਂ ਆ, ਉਹਨਾਂ ਨੂੰ ਸਾਫ਼ ਕਿਉਂ ਨਹੀਂ ਕਰਾਇਆ ਗਿਆ? ਸੋ ਜੇ ਉਹ ਸਾਫ਼ ਹੁੰਦੀਆਂ ਤਾਂ ਮੈਂ ਨਹੀਂ ਸਮਝਦਾ ਸੀ ਜੇ ਸਾਡੇ ਸਤਲੁਜ ਜਾਂ ਬਿਆਸ ਦੇ ਜਿਹੜੇ ਬੰਨ੍ਹ ਆ ਜਾਂ ਉਹ ਪੱਕੇ ਹੁੰਦੇ, ਮੈਂ ਨਹੀਂ ਸਮਝਦਾ ਕਿ ਇੰਨਾ ਸਾਡੇ ਜਿਹੜਾ ਇਹ ਪਾਣੀ ਆ ਸਕਦਾ ਸੀ।
Jhander ਸਾਹਿਬ, 2027 ਨੂੰ ਲੈ ਕੇ Worldwide BSP Supporters ਵੱਲੋਂ ਕੀ ਤਿਆਰੀਆਂ ਚੱਲ ਰਹੀਆਂ ਨੇ?
ਕ੍ਰਿਸ਼ਨਾ ਜੀ, ਦੇਖੋ, 2022 ਦੇ ਵਿੱਚ ਵੀ ਅਸੀਂ Worldwide BSP Supporter ਦੇ ਬਹੁਜਨ ਸਮਾਜ ਪਾਰਟੀ ਨੂੰ ਫੁੱਲ ਸਪੋਰਟ ਕੀਤੀ ਸੀ। ਸੋ ਇਸੇ ਤਰੀਕੇ ਦੇ ਨਾਲ ਅਸੀਂ 2027 ਦੇ ਵਿੱਚ ਹੁਣ ਤੋਂ ਹੀ ਅਸੀਂ ਡਟੇ ਹੋਏ ਹਾਂ। ਅਸੀਂ ਹੁਣ ਤੋਂ ਹੀ ਆਪਣੀਆਂ ਮੀਟਿੰਗਾਂ, ਆਪਣੀ ਜੋ ਵੀ ਸਾਡੇ ਕੋਲ ਮਤਲਬ ਪਲਾਨ ਆ, ਉਹ ਸਾਰੇ ਅਸੀਂ ਤਿਆਰ ਕਰ ਰਹੇ ਹਾਂ। 2027 ਦੇ ਵਿੱਚ ਅਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਡਟ ਕੇ ਖੜਾਂਗੇ ਔਰ ਅਸੀਂ ਆਸ ਰੱਖੀ ਹੈ ਪੂਰੀ, ਸਾਡਾ ਪੂਰਾ ਪਲਾਨ ਆ ਕਿ ਜੇ ਸਾਡਾ ਇੱਕ ਐਮਐਲਏ ਬਣਿਆ ਤੇ ਅਸੀਂ ਵੱਧ ਚੜ੍ਹ ਕੇ ਐਮਐਲਏ ਬਣਾਈਏ, ਜਿੰਨੇ ਵੀ ਸਾਡੇ ਤੋਂ ਵੱਧ ਤੋਂ ਵੱਧ ਐਮਐਲਏ ਬਣ ਸਕਦੇ ਸੀ। ਅਸੀਂ ਕੋਸ਼ਿਸ਼ ਕਰਾਂਗੇ ਕਿ 2027 ਦੇ ਵਿੱਚ ਅਸੀਂ ਆਪਣੀ ਸਰਕਾਰ ਲਿਆਈਏ, ਕਿਉਂਕਿ ਜਿੰਨਾ ਚਿਰ ਸਾਡੀ ਸਰਕਾਰ ਨਹੀਂ ਆਉਂਦੀ, ਸਾਨੂੰ ਜਿਹੜੀ ਸਾਡੀ ਮਾਨ ਸਨਮਾਨ ਦੀ ਲੜਾਈ ਹੈ, ਉਹ ਸਾਨੂੰ ਮਾਨ ਸਨਮਾਨ ਉਹ ਨਹੀਂ ਮਿਲ ਸਕਦਾ।
ਜੀ, ਜਿੱਦਾਂ ਤੁਸੀਂ ਗੱਲ ਕੀਤੀ ਕਿ 2022 ਦੇ ਵਿੱਚ ਇੱਕ ਐਮਐਲਏ ਜਿਹੜੇ ਡਾਕਟਰ ਨਛੱਤਰਪਾਲ ਜੀ ਜਿੱਤੇ ਸਨ, ਉਹ ਆਪਣੇ ਜਿਹੜੇ ਮੁੱਦਿਆਂ ਨੂੰ ਲੈ ਕੇ, ਸਮਾਜ ਦੇ ਮੁੱਦਿਆਂ ਨੂੰ ਲੈ ਕੇ ਬੇਖੌਫ ਹੋ ਕੇ ਜਿਹੜੇ ਵਿਧਾਨ ਸਭਾ ਦੇ ਵਿੱਚ ਰੱਖਦੇ ਆ, ਔਰ ਬਾਕੀ ਐਮਐਲਏ ਜਿਹੜੇ ਆ ਐਸਸੀ ਰਿਜ਼ਰਵ ਸੀਟਾਂ ਤੋਂ ਜਿੱਤੇ, ਉਹ ਉੱਥੇ ਬੋਲਦੇ ਨਹੀਂ। ਉਹਨਾਂ ਬਾਰੇ ਕੀ ਕਹੋਗੇ?
ਕ੍ਰਿਸ਼ਨਾ ਜੀ, ਇਹ ਤਾਂ ਦੇਖੋ, ਇਸ ਵੇਲੇ ਮੈਂ ਆਪਣੇ ਬਹੁਜਨ ਸਮਾਜ ਨੂੰ ਪਤਾ ਹੀ ਆ ਕਿ ਸਾਡੇ ਜਿਹੜੇ ਡਾਕਟਰ ਸਾਹਿਬ ਐਮਐਲਏ ਨਛੱਤਰਪਾਲ ਜੀ, ਉਹ ਇੱਕੋ ਯੋਧਾ ਗਿਆ, ਇੱਕ ਯੋਧਾ ਗਿਆ, ਬੋਲਦਾ ਐਨ ਗੜਕ ਕੇ ਬੋਲਦਾ ਜੀ। ਔਰ ਉਹਨਾਂ ਨੇ ਮੈਨੂੰ ਨਹੀਂ ਲੱਗਦਾ ਕਿ ਕੋਈ ਮੁੱਦਾ ਜਿਹੜਾ ਹੈ ਛੱਡਿਆ ਹੋਊਗਾ ਕਿ ਵਿੱਚ ਨਹੀਂ ਰੱਖਿਆ। ਸੋ ਜਿਹੜੇ ਬਾਕੀ ਦੇ ਐਮਐਲਏ ਜਿਹੜੇ ਸਾਡੇ ਸਮਾਜ ਦੇ ਵਿੱਚੋਂ, ਉਹ ਜਿਹੜੀ ਮੌਜੂਦਾ ਸਰਕਾਰ ਆ, ਉਹ ਗੁੰਗੇ ਬਣ ਕੇ ਬੈਠੇ ਆ ਜੀ, ਉਹ ਬੋਲ ਨਹੀਂ ਸਕਦੇ। ਲੇਕਿਨ ਸਾਡਾ ਇੱਕ ਵਾ, ਉਹ ਇੱਕੋ ਹੀ ਲੱਖਾਂ ਨਾਲ ਦਾ ਆ। ਉਹ ਸਾਡੇ ਡਾਕਟਰ ਨਛੱਤਰਪਾਲ ਜੀ ਬੜੇ ਨਿਧੜਕ ਹੋ ਕੇ ਗੱਲਬਾਤ ਰੱਖਦੇ ਆ, ਸੋ ਉਹਨਾਂ ਦੀ ਗੱਲ ਸੁਣੀ ਵੀ ਜਾਂਦੀ ਆ। ਸੋ ਜਿਹੜੇ ਮੌਜੂਦਾ ਸਰਕਾਰ ਦੇ ਐਮਐਲਏ ਆ, ਉਹ ਤਾਂ ਅਜਿਹੇ ਹੈਗੇ ਆ, ਅਜਿਹੇ ਨਹੀਂ ਹੈਗੇ, ਉਹ ਆਪਣੇ ਸਮਾਜ ਦੇ ਬਾਰੇ ਨਹੀਂ ਸੋਚ ਸਕਦੇ।
ਜੀ, ਪਰ ਜਿੱਦਾਂ ਡਾਕਟਰ ਨਛੱਤਰਪਾਲ ਜੀ ਦੀ ਆਪਾਂ ਗੱਲ ਕਰਦੇ ਹਾਂ, ਥੋੜੇ ਦਿਨ ਪਹਿਲਾਂ ਉਹ ਵਿਦੇਸ਼ਪੁਰੀ ਦੇ ਵਿੱਚ ਗਏ ਸੀ, ਅਮਰੀਕਾ ਔਰ ਯੂਰਪ ਦੇ ਵਿੱਚ ਆਏ ਸੀ।
ਜੀ ਹਾਂਜੀ, ਜਦੋਂ ਸਾਡੇ ਫਰਾਂਸ, Worldwide BSP Supporter France ਔਰ Worldwide BSP Supporter America, ਉਹਨਾਂ ਨੇ ਜਿਹੜੇ ਪ੍ਰੋਗਰਾਮ ਕੀਤੇ ਆ ਜੀ। ਪਹਿਲਾਂ ਫਰਾਂਸ ਦੇ ਵਿੱਚ ਜਿਹੜਾ ਸਾਡਾ ਪ੍ਰੋਗਰਾਮ ਹੋਇਆ ਜੀ, ਫਰਾਂਸ ਦੇ ਵਿੱਚ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਮੌਜੂਦਾ ਪ੍ਰਧਾਨ ਬੀਐਸਪੀ, ਸੋ ਸਾਡੇ ਡਾਕਟਰ ਨਛੱਤਰਪਾਲ ਜੀ ਐਮਐਲਏ, ਉਹ ਦੋਨੇ ਪਹੁੰਚੇ ਆ। ਸੋ ਉਹਨਾਂ ਨੇ ਜਿਹੜੀ ਇੱਥੇ ਗੱਲਬਾਤ ਰੱਖੀ ਆ, ਜਿਹੜੇ ਸਾਡੇ ਨਾਲ ਨਹੀਂ ਵੀ ਸਾਥੀ ਜੁੜੇ ਸੀਗੇ, ਇਹਨਾਂ ਦੇ ਜਾਣ ਦੇ ਨਾਲ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਉਹ ਲੋਕ ਸੀਗੇ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਨਾਲ ਜੁੜ ਰਹੇ ਆ, Worldwide BSP Supporter ਦੇ ਨਾਲ ਜੁੜ ਰਹੇ ਆ। ਸੋ ਇਸੇ ਤਰੀਕੇ ਦੇ ਨਾਲ ਜਿਵੇਂ ਅਮਰੀਕਾ, ਡਾਕਟਰ ਨਛੱਤਰਪਾਲ ਜੀ ਅਮਰੀਕਾ ਪਹੁੰਚੇ ਆ, ਅਮਰੀਕਾ ਦੇ ਵਿੱਚ ਵੀ ਜਿਹੜੇ ਕੈਨੇਡਾ ਤੋਂ ਸਾਥੀ ਆ, ਅਮਰੀਕਾ ਤੋਂ ਸਾਥੀ ਆ, ਉਹ ਜਦੋਂ ਡਾਕਟਰ ਸਾਹਿਬ ਦੀ ਉਹਨਾਂ ਨੇ ਗੱਲਬਾਤ ਸੁਣੀ ਆ, ਡਾਕਟਰ ਸਾਹਿਬ ਦੀ ਫੇਰੀ ਉੱਤੇ ਪਈ ਆ, ਲਗਭਗ 20 ਦਿਨ ਉੱਥੇ ਰਹੇ ਆ, 20 ਦਿਨ ਮਹੀਨਾ ਰਹੇ ਆ। ਸੋ ਉਸ ਦੇ ਵਿੱਚ ਜਦੋਂ ਉਹਨਾਂ ਨਾਲ ਮੁਲਾਕਾਤਾਂ ਕੀਤੀਆਂ ਤੇ ਲੋਕ ਜਿਹੜਾ ਖੁਸ਼ ਹੋਏ ਆ ਉਹਨਾਂ ਦੀ ਗੱਲਬਾਤ ਸੁਣ ਕੇ, ਬੜੀ ਉਹਨਾਂ ਨੇ ਖੁਸ਼ੀ ਜ਼ਾਹਿਰ ਕੀਤੀ ਆ। ਔਰ Worldwide BSP Supporter ਦੀ ਜਿਹੜੀ ਟੀਮ ਆ, ਉਹ ਫਰਾਂਸ ਔਰ ਅਮਰੀਕਾ ਦੇ ਵਿੱਚ ਬਹੁਤ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ। ਸੋ ਇਸੇ ਤਰੀਕੇ ਦੇ ਨਾਲ ਜਿਹੜੀਆਂ ਬਾਕੀ ਕੰਟਰੀਆਂ, ਜਿਵੇਂ ਕਿ ਅਰਬ ਕੰਟਰੀਆਂ ਹੋ ਗਈਆਂ, ਅਰਬ ਕੰਟਰੀਆਂ ਦੇ ਵਿੱਚ ਵੀ Rakesh Kumar ji, ਅਸੀਂ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਹਾਂ ਕਿ ਸਾਥੀਆਂ ਨੂੰ ਨਾਲ ਜੋੜੀਏ ਔਰ ਸਾਡੀ Kuwait ਦੀ ਟੀਮ, UAE team ਦੇ ਸਾਡੇ ਬਹੁਤ ਹੀ ਸੀਨੀਅਰ ਸਾਥੀ ਜਸ਼ਪਾਲ ਜੀ ਆ। ਜਸ਼ਪਾਲ ਜੀ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਆ, ਹਮੇਸ਼ਾ ਗਾਈਡ ਵੀ ਕਰਦੇ ਰਹਿੰਦੇ ਆ ਸਾਨੂੰ ਤੇ ਉਹਨਾਂ ਨੇ ਬਹੁਤ ਸਾਰੇ ਪ੍ਰੋਗਰਾਮ ਕੀਤੇ ਆ। ਸੋ ਅੱਜ ਤੋਂ 2 ਸਾਲ ਪਹਿਲਾਂ ਡਾਕਟਰ ਨਛੱਤਰਪਾਲ ਜੀ ਵੀ ਉੱਥੇ ਜਾ ਕੇ ਆਏ ਆ। ਦੁਬਈ ਦੇ ਵਿੱਚ ਵੀ ਬਹੁਤ ਵਧੀਆ
ਜ਼ਿਕਰ ਕਰਨਾ ਸੀ ਇਸ ਗੱਲ ਦਾ ਵੀ ਉਹ ਉੱਥੇ ਵੀ ਗਏ।
ਜੀ, ਉੱਥੇ ਵੀ ਉਹਨਾਂ ਨੇ Worldwide BSP Supporter ਦਾ ਜਿਹੜਾ ਪ੍ਰੋਗਰਾਮ ਕੀਤਾ, ਬਹੁਤ ਵਧੀਆ ਤਰੀਕੇ ਨਾਲ ਕੀਤਾ।
ਜੀ। Jhander ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਕਿ ਉਹ ਕੈਨੇਡਾ ਤੋਂ ਵੀ ਉੱਥੇ ਸਾਥੀ ਆਏ ਸੀ ਅੰਮ੍ਰਿਤਸਰ ਵਿੱਚ ਜਦੋਂ ਕਾਨਫਰੰਸ ਹੋਈ, ਔਰ ਇੱਕ ਕੁਲਦੀਪ ਜੀ ਦੀ ਵੀਡੀਓ ਹੋਰ ਲੱਗ ਰਹੀ ਸੀ।
ਤੇ ਅਮਰਪਾਲ ਜੀ ਉਹਨਾਂ ਨੂੰ ਮਿਲਦੇ ਆ।
ਹਾਂਜੀ, ਹਾਂਜੀ।
ਜੀ, ਜੀ, ਉਹ ਬਹੁਤ ਖੂਬਸੂਰਤੀ ਦੇ ਨਾਲ ਉਹ ਵੀਡੀਓ ਜਿਹੜੀ ਬਣੀ ਆ ਤੇ ਉਹ ਦੇਖੋ ਜੀ, ਸਾਡੇ ਕੁਲਦੀਪ ਮਡਾਰਾ ਜੀ ਬਹੁਤ ਸੀਨੀਅਰ ਸਾਥੀ ਆ। ਹਾਂਜੀ। ਸੋ ਉਹਨਾਂ ਦੀ ਜਿਹੜੀ ਉਹ ਵੀਡੀਓ ਕਾਫੀ ਵਾਇਰਲ ਹੋਈ ਆ ਔਰ ਉਹਨਾਂ ਦਾ ਯੋਗਦਾਨ ਬਹੁਤ ਵੱਡਾ ਆ। ਸੋ ਅਮਰੀਕਾ ਵੀ ਗਏ ਆ, ਉੱਥੇ ਸਾਥੀਆਂ ਦੇ ਨਾਲ ਉਹਨਾਂ ਨੇ ਗੱਲਬਾਤ ਵੀ ਕੀਤੀ ਆ। ਹਾਂਜੀ। ਸੋ ਮੈਂ ਜਿਵੇਂ ਕਿ ਸਾਡੇ ਕੁਲਦੀਪ ਮਡਾਰਾ ਜੀ, ਹਰਜਿੰਦਰ ਖੋਸਲਾ ਜੀ ਤੇ ਅਮਰਜੋਤ ਜੀ ਤੇ ਸਾਡੇ ਰਵੀ ਚੌਹਾਨ ਜੀ ਤੇ ਅਮਰਜੀਤ ਬੱਦਲ ਜੀ ਤੇ ਇਹ ਸੀਨੀਅਰ ਸਾਥੀ ਤੇ ਇਧਰੋਂ ਫਰਾਂਸ ਦੇ ਵਿੱਚੋਂ ਸਾਡੇ ਪਰਮਿੰਦਰ ਜੀ, ਕੌਲ ਸਾਹਿਬ, ਆਪਣੇ ਪ੍ਰਭ ਦਿਆਲ ਜੀ, ਇਹ ਜਿੰਨੇ ਵੀ ਸਾਥੀ ਸੀਗੇ, ਇਹ ਪਹੁੰਚੇ ਆ।
ਸਾਰੇ ਸਾਥੀ।
ਬਹੁਤ ਖੂਬਸੂਰਤੀ ਦੇ ਨਾਲ ਇਹਨਾਂ ਨੇ ਜਿਹੜਾ ਪ੍ਰੋਗਰਾਮ ਉਹ ਕੀਤਾ। ਸੋ ਬਹੁਤ ਵਧੀਆ, ਇਸੇ ਤਰੀਕੇ ਦੇ ਨਾਲ ਅਸੀਂ ਹੋਰ ਵੀ ਵਧੀਆ ਤੋਂ ਹੋਰ ਵੀ ਨਵੇਂ ਤੋਂ ਨਵੇਂ ਪ੍ਰੋਗਰਾਮ ਅਸੀਂ ਜਿਹੜੇ ਬਹੁਜਨ ਸਮਾਜ ਪਾਰਟੀ ਨੂੰ ਉੱਪਰ ਲਿਜਾਣ ਦੇ ਲਈ, ਇਹ ਸਾਡਾ ਟਾਰਗੇਟ ਹੈ ਜਿਹੜਾ, ਉਹ ਸਿਰਫ ਔਰ ਸਿਰਫ BSP ਨੂੰ ਸੱਤਾ ਦੇ ਵਿੱਚ ਲਿਆਉਣਾ ਆ। ਇਹ ਜਿਹੜੇ ਪ੍ਰੋਗਰਾਮ ਵੀ ਕੀਤੇ ਜਾ ਰਹੇ ਆ, ਉਹ ਇਸੇ ਕਰਕੇ ਕੀਤੇ ਜਾ ਰਹੇ ਕਿ ਜਿਹੜੇ ਬਾਹਰ NRI ਦੇ ਵੀਰ ਆ, ਜਿਹੜੇ ਸਾਡੇ NRI ਭਰਾ ਆ, ਉਹਨਾਂ ਜਿਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਆ, ਬਹੁਤ ਤਕੜੇ ਤਕੜੇ ਅਮਰੀਕਾ ਦੇ ਵਿੱਚ, ਫਰਾਂਸ ਦੇ ਵਿੱਚ, ਇਟਲੀ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਜਾਂ Kuwait ਦੇ ਵਿੱਚ ਜਾਂ UAE ਦੇ ਵਿੱਚ ਜਾਂ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਦੇ ਵਿੱਚ, ਇਹ ਜਿੰਨੀਆਂ ਵੀ ਸਾਡੀਆਂ ਕੰਟਰੀਆਂ, 27 ਕੰਟਰੀਆਂ ਦੇ ਵਿੱਚ ਸਾਡੇ ਸਾਥੀ ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜੇ ਸਾਡੇ ਸਾਥੀ ਆ, ਬਹੁਤ ਹੀ ਪੁਰਾਣੇ ਸਾਥੀ ਬੈਠੇ ਆ, ਉਹਨਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਯੰਗ ਜਿਹੜਾ ਯੂਥ ਆ, ਜਿਹੜਾ ਬਾਹਰ ਯੂਥ ਆ, ਸਾਡਾ ਟਾਰਗੇਟ ਜਿਹੜਾ ਯੂਥ ਨੂੰ ਅੱਗੇ ਲਿਆਉਣ ਦਾ ਹੈ, ਜਿਹੜਾ Worldwide BSP Supporter ਦੇ ਨਾਲ ਜੁੜ ਕੇ BSP ਨੂੰ ਮਜ਼ਬੂਤ ਕਰੇ। Worldwide BSP Supporter ਦਾ ਮਤਲਬ ਆ BSP ਨੂੰ ਸੱਤਾ ਦੇ ਵਿੱਚ ਲਿਆਉਣਾ। ਸਾਡਾ ਟਾਰਗੇਟ ਇੱਕੋ ਹੀ ਆ ਕਿ ਸਾਡਾ ਬਹੁਜਨ ਸਮਾਜ ਪਾਰਟੀ ਦਾ ਰਾਜ ਭਾਗ ਆਵੇ।
Jhander ਸਾਹਿਬ, ਜਿੱਦਾਂ ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਸਾਥੀਆਂ ਕੋਲ ਸਮੇਂ ਦੀ ਕਾਫੀ ਘਾਟ ਹੁੰਦੀ ਹੈ, ਲੇਕਿਨ ਸਾਹਿਬ ਕਾਂਸ਼ੀਰਾਮ ਜੀ ਦਾ ਅਕਸਰ ਕਿਹਾ ਕਰਦੇ ਸੀ ਕਿ ਪੈਸਾ, ਹਿੰਮਤ ਤੇ ਸਮਾਂ ਜਿਹੜਾ ਆ ਉਹ ਤੁਹਾਨੂੰ ਦੇਣਾ ਪਏਗਾ ਇਹਦੇ ਵਿੱਚ, ਅਗਰ ਤੁਸੀਂ ਮਿਸ਼ਨ ਦੇ ਵਿੱਚ ਇਹਨੂੰ ਅੱਗੇ ਲੈ ਕੇ ਜਾਣਾ। ਤੇ ਵਰਲਡ ਵਾਈਡ BSP supporter ਕਿਵੇਂ ਇਹਨੂੰ ਮੈਨੇਜ ਕਰਦੇ ਆ ਸਾਥੀ ਜਿਹੜੇ?
ਦੇਖੋ Rakesh Kumar ji, ਵੈਸੇ ਤਾਂ ਅਸੀਂ ਵਰਲਡ ਵਾਈਡ BSP supporter ਜਿਹੜਾ ਹੈ ਉਹ ਜ਼ਿਆਦਾਤਰ ਪੈਸੇ ਦੀ ਮਦਦ ਜਿਹੜੀ ਕਰਦਾ, ਲੇਕਿਨ ਇਸ ਦੇ ਵਿੱਚ ਜਿਵੇਂ ਕਿ ਅਮਰੀਕਾ, ਕੈਨੇਡਾ ਜਾਂ ਹੋਰ ਸਾਥੀ ਆ ਜਿਹੜੇ, ਉਹਨਾਂ ਵਿੱਚੋਂ ਥੋੜੇ ਹੀ ਸਾਥੀ ਇੰਡੀਆ ਆ ਸਕਦੇ ਆ। ਸਾਰੇ ਜਿਹੜੇ ਆ ਉਹ ਆਉਣਾ ਬਹੁਤ ਔਖਾ ਹੋ ਜਾਂਦਾ ਆ। ਸੋ ਕਿਉਂਕਿ ਕਈ ਪ੍ਰੋਬਲਮਾਂ ਹੁੰਦੀਆਂ ਕੰਮ ਕਾਰ ਦੀਆਂ, ਲੇਕਿਨ ਜਿਹੜੇ ਅਰਬ ਦੇ ਸਾਡੇ ਸਾਥੀ ਆ, ਅਰਬ ਕੰਟਰੀਆਂ ਸਾਥੀ ਆ, 2022 ਦੇ ਵਿੱਚ ਵੀ ਸਾਡੇ ਅਰਬ ਕੰਟਰੀਆਂ ਤੋਂ Kuwait ਦੇ ਵਿੱਚੋਂ ਮੈਂ 12-13 ਜਿਹੜੇ ਸਾਥੀ ਆ ਉਹ ਇੰਡੀਆ ਭੇਜੇ ਸੀਗੇ ਵੋਟ ਪਾਉਣ ਵਾਸਤੇ। ਉਹ ਦੇਖੋ, ਉਹਨਾਂ ਨੇ ਪੈਸਾ ਵੀ ਦਿੱਤਾ ਔਰ ਸਮਾਂ ਵੀ ਦਿੱਤਾ। ਇਸੇ ਤਰੀਕੇ ਨਾਲ UAE ਦੇ ਸਾਥੀ ਸਾਡੇ ਯਸ਼ਪਾਲ ਜੀ ਖੁਦ ਇੱਥੇ ਆ ਕੇ ਉਹਨਾਂ ਨੇ ਕੰਮ ਕੀਤਾ, ਦੁਬਈ ਦੇ ਵਿੱਚੋਂ ਆ ਕੇ ਉਹਨਾਂ ਨੇ ਦੇਖੋ ਜੀ ਆਪਣਾ ਸਮਾਂ ਵੀ ਦਿੱਤਾ, ਉਹਨਾਂ ਨੇ ਸਮਾਂ ਵੀ ਦਿੱਤਾ ਔਰ ਉਹਨਾਂ ਨੇ ਆਪਣਾ ਪੈਸਾ ਵੀ ਦਿੱਤਾ। ਸੋ ਇਸ ਤਰੀਕੇ ਦੇ ਨਾਲ ਅਸੀਂ ਸਾਹਿਬ ਕਾਂਸ਼ੀਰਾਮ ਜੀ ਦਾ ਜਿਹੜਾ ਫਾਰਮੂਲਾ ਸੀ ਉਹਨੂੰ ਪੂਰਾ ਪ੍ਰੋਪਰ ਅਸੀਂ ਫੋਲੋ ਕਰਦੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਦਾ ਰਾਜ ਭਾਗ ਆਵੇ, ਇਸ ਕਰਕੇ ਅਸੀਂ ਤਨ ਮਨ ਧਨ ਦੇ ਨਾਲ ਸਪੋਰਟ ਪੂਰੀ ਕਰਦੇ ਹਾਂ।
ਔਰ ਬਹੁਤ ਲੋਕਾਂ ਵੱਲੋਂ ਜਿੱਦਾਂ ਵਰਲਡ ਵਾਈਡ BSP supporters ਦੇ ਲਈ ਕੂੜ ਪ੍ਰਚਾਰ ਕਰਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ Rakesh Kumar ji, world wide BSP supporter ਹੈ ਜਿਹੜਾ, ਇਹਦੇ ਜਿਹੜੇ ਸਾਥੀ ਆ ਉਹ ਬਿਲਕੁਲ ਕਲੀਅਰ ਆ ਜੀ। ਉਹ ਬਿਲਕੁਲ ਵੀ ਕਦੀ ਵੀ ਗੁੰਮਰਾਹ ਨਹੀਂ ਹੁੰਦੇ। ਕਿਉਂ? ਕਿਉਂਕਿ ਵਰਲਡ ਵਾਈਡ BSP supporter ਜਿਹੜਾ ਕੰਮ ਆ, ਮੈਂ ਜਿਵੇਂ ਕਿ ਪਹਿਲੇ ਤੁਹਾਨੂੰ ਦੱਸਿਆ, ਉਹ ਬੜਾ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਮ ਕਰਦੇ ਆ, ਉਹਦੇ ਵਿੱਚ ਕਲੀਅਰ ਆ ਸਾਡਾ। ਸੋ ਇਸ ਕਰਕੇ ਵਰਲਡ ਵਾਈਡ ਦੇ ਸਾਥੀ ਜਿਹੜੇ ਆ ਉਹ ਗੁੰਮਰਾਹ ਨਹੀਂ ਹੁੰਦੇ। ਹਾਂ, ਜਿਹੜੇ ਲੋਕ ਕੁਝ ਸਾਥੀ ਉਹ ਸਾਡੇ ਭਰਾ ਆ, ਚਲੋ ਜਿਹੜੇ ਸਾਡੇ ਤੇ ਉਂਗਲਾਂ ਚੁੱਕਦੇ ਆ, ਉਹਨਾਂ ਨੂੰ ਐਕਚੁਅਲੀ ਸਾਡੇ ਟੀਮ ਬਾਰੇ ਪਤਾ ਕੁਛ ਨਹੀਂਗਾ। ਉਹਨਾਂ ਨੂੰ ਸਾਡੇ ਕੰਮ ਕਰਨ ਦਾ ਤਰੀਕਾ ਨਹੀਂ ਪਤਾ, ਉਹ ਸਾਨੂੰ ਮਤਲਬ ਲੀਡਰਾਂ ਨਾਲ ਜੋੜਦੇ ਆ, ਜਦ ਕਿ ਸਾਡਾ ਜਿਹੜਾ ਕੰਮ ਆ ਉਹ ਜਦੋਂ ਸਾਨੂੰ ਹਾਈ ਕਮਾਂਡ ਵੱਲੋਂ ਪੰਜਾਬ ਦਾ ਪ੍ਰਧਾਨ ਦਿੱਤਾ ਜਾਂਦਾ, ਜਦੋਂ ਹਾਈ ਕਮਾਂਡ ਵੱਲੋਂ ਪੰਜਾਬ ਦਾ ਪ੍ਰਧਾਨ ਦਿੱਤਾ ਜਾਂਦਾ ਤੇ ਸਾਡਾ ਜਿਹੜਾ ਕੰਮ ਆ ਉਹ ਪ੍ਰਧਾਨ ਦੇ ਨਾਲ ਜੁੜ ਕੇ ਕੰਮ ਕਰਨਾ ਆ। ਸੋ ਜੋ ਮੌਜੂਦਾ ਪ੍ਰਧਾਨ ਹੁੰਦਾ ਆ ਉਹਦੇ ਨਾਲ ਹੀ ਪੂਰਾ ਪੰਜਾਬ ਵੀ ਮੌਜੂਦਾ ਪ੍ਰਧਾਨ ਦੇ ਨਾਲ ਚੱਲਦਾ ਆ। ਜੋ ਪ੍ਰਧਾਨ ਨੇ ਕਹਿਣਾ ਆ, ਜਿਸ ਤਰੀਕੇ ਨਾਲ ਉਹਨਾਂ ਨੇ ਪਲਾਨ ਲਿਆਉਣਾ, ਉਸ ਪਲਾਨ ਦੇ ਤਹਿਤ ਅਸੀਂ ਚੱਲਦੇ ਆ। ਇਸੇ ਤਰੀਕੇ ਦੇ ਨਾਲ ਵਰਲਡ ਵਾਈਡ BSP supporter ਜੋ ਮੌਜੂਦਾ ਪੰਜਾਬ ਦਾ ਪ੍ਰਧਾਨ ਹੁੰਦਾ ਹੈ ਉਹਦੇ ਨਾਲ ਚੱਲਦਾ ਹੈ। ਸੋ ਜਿਹੜੇ ਲੋਕ ਵਰਲਡ ਵਾਈਡ ਦੇ ਜਾਂ ਸਾਡੇ ਸੀਨੀਅਰ ਸਾਥੀ ਅਮਰ ਦਰੋਜ ਜੀ ਦੇ ਉੱਤੇ ਉਂਗਲਾਂ ਚੱਕਦੇ ਆ, ਉਹ ਬੇਫਾਲਤੂ ਆ। ਸੋ ਮੈਂ ਉਹਨਾਂ ਗੱਲਾਂ ਤੇ ਜਾਣਾ ਵੀ ਨਹੀਂ ਚਾਹੁੰਦਾ Rakesh Kumar ji, ਕਿਉਂਕਿ ਅਸੀਂ ਆਪਣਾ ਟਾਰਗੇਟ ਫਿਕਸ ਕੀਤਾ ਹੋਇਆ ਹੈ ਜੀ। ਸੋ ਅਸੀਂ ਸਿਰਫ ਤੋਂ ਸਿਰਫ ਬਹੁਜਨ ਸਮਾਜ ਪਾਰਟੀ ਦੇ ਲਈ ਕੰਮ ਕਰਦੇ ਹਾਂ, ਹਮੇਸ਼ਾ ਉਹਦੇ ਲਈ ਕੰਮ ਕਰਦੇ ਰਹਿਣਾ ਹੈ।
ਜੀ, ਜੀ, ਜੀ। ਇਹ ਸਨ surjit jhander ਜੀ, world wide BSP supporters team ਦੇ ਜੁਝਾਰੂ ਸਾਥੀ। ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਿਆ, ਆਪਣੇ ਕੀਮਤੀ ਸੁਝਾਅ ਵਿਚਾਰ ਜ਼ਰੂਰ ਸਾਂਝੇ ਕਰੋ। ਤੁਸੀਂ ਸਾਡਾ ਇਹ ਪ੍ਰੋਗਰਾਮ ਵਰਲਡ ਵਾਈਡ BSP supporters ਦੇ ਫੇਸਬੁੱਕ ਪੇਜ, YouTube channel ਅਤੇ ਵਰਲਡ ਵਾਈਡ BSP supporters ਦੀ ਐਪ ਜਿਹੜੀ ਆ ਪਲੇ ਸਟੋਰ ਤੋਂ ਡਾਊਨਲੋਡ ਕਰਕੇ ਦੇਖ ਸਕਦੇ ਹੋ। ਜੈ ਭੀਮ।